ਲਾਈਵ ਅੱਜ ਫੇਰ ਹੋਏ ਆ ਤੇ ਲਾਈਵ ਹੋਣ ਦਾ ਕਾਰਨ ਕੁਛ ਵੀ ਨਹੀਂ ਆ। ਵੈਸੇ ਮੈਂ ਕਿਹਾ ਦਿਲ ਕਰਦਾ ਵੀ ਆਪਣੇ ਭੈਣ ਭਰਾਵਾਂ ਨਾਲ ਗੱਲ ਕਰੀਏ ਕੋਈ। ਤੇ ਹੋਰ ਨਵੀਂ ਤਾਜ਼ੀ ਯਾਰ, ਏਦਾਂ ਕਰਿਆ ਕਰੋ, ਜਦੋਂ ਲਾਈਵ ਹੋਈਏ ਨਾ, ਵਿੱਚ ਕਮੈਂਟ ਕਰਿਆ ਕਰੋ ਤੇ ਆਪਣਾ ਵਧੀਆ ਵਧੀਆ ਕਮੈਂਟ ਕਰਿਆ ਕਰੋ। ਉਹਦਾ ਕਾਰਨ ਇਹ ਆ, ਮੈਨੂੰ ਵੀ ਪਤਾ ਲੱਗੇ ਵੀ ਕੀ ਤੁਹਾਡੇ ਨਾਲ ਗੱਲ ਕਰਨੀ ਹੈ ਨਾ। ਤੇ ਤੁਹਾਡਾ ਬੜਾ ਧੰਨਵਾਦ ਹੈ, ਬੜੇ ਵਿਊ ਦੇ ਰਹੇ ਜੇ। ਤੇ ਹੋਰ ਸੁਣਾਓ ਨਵੀਂ ਤਾਜ਼ੀ। ਅੱਛਾ, ਗੱਲ ਅੱਜ ਹੁਣ ਨਹੀਂ, ਕਮੇਡੀ ਗੱਲਾਂ ਕਰਾਂਗੇ ਆਪਾਂ। ਗੱਲ ਤੁਹਾਡਾ ਜਿਹੜਾ ਟਾਈਮ ਆ ਵੇਸਟ ਨਹੀਂ ਜਾਂਦਾ, ਨਾ ਹੀ ਤੁਸੀਂ ਬੋਰ ਹੋਵੋਗੇ। ਮੈਂ ਤੇ ਰੋਸ਼ਨ, ਜਿਹੜਾ ਮੁੰਡਾ ਮੇਰੇ ਨਾਲ ਵੀਡੀਓ ਬਣਾਉਂਦਾ ਹੁੰਦਾ ਸੀ ਨਾ, ਦੋ ਕੁ ਵੀਡੀਓ 'ਚ ਆਇਆ ਸੀ ਉਹ ਮੁੰਡਾ ਰੋਸ਼ਨ, ਨਿੱਕਾ ਜਿਹਾ ਬਾਂਦਰ ਜਿਹਾ, ਤੇ ਉਹ ਮੁੰਡਾ ਹੁਣ ਮੇਰੇ ਲਾਗੇ ਹੀ ਆ। ਤੇ ਜੇ ਤੇ ਤੁਸੀਂ ਚਾਹੁੰਦੇ ਜੇ ਵੀ ਰੋਸ਼ਨ ਨਾਲ ਵੀਡੀਓ ਵਧੀਆ ਵਾ, ਫਿਰ ਆਪਾਂ ਰੋਸ਼ਨ ਨਾਲ ਪਾਈ ਜਾਵਾਂਗੇ, ਹਨਾ। ਕਮੈਂਟਾਂ ਵਿੱਚ ਤੁਸੀਂ ਦੱਸ ਦਿਓ ਵੀ ਤੁਹਾਨੂੰ ਰੋਸ਼ਨ ਸਹੀ ਲੱਗਦਾ ਵਾ। ਮੂੰਹ ਤੋਂ ਤੇ ਏਦਾਂ ਸਹੀ ਹੈ ਨਹੀਂ ਇਹ, ਮੂੰਹ ਤੋਂ ਤੇ ਸਾਲਾ ਵਿੰਗਾ ਜਿਹਾ ਹੀ ਆ। ਇੱਧਰ ਆ, ਆ ਜੇ ਰੋਸ਼ਨ। ਜੇ ਤੇ ਸ਼ਿਕਾਇਤ YouTube ਤੇ ਚੱਲਦੀ ਆ ਤੇ ਵੇਖ ਲਓ, ਤੇ ਜੇ ਨਹੀਂ ਚੱਲਦੀ ਤੇ ਦਫਾ ਕਰੋ ਇਹਨੂੰ। ਇਹਨੂੰ ਆਪਾਂ ਕਿਉਂ ਲੈਣਾ? ਸਾਡੇ ਕੋਲ ਇੱਕ ਸ਼ਿਕਾਇਤ ਅੱਗੇ ਹੈਗੀ ਆ, ਗਰੀਬਾਂ ਦਾ ਸੰਝੇਦਾਰ ਵੱਡਾ ਵੀਰ ਆਪਣਾ। ਤੇ ਜੇ ਤੇ ਕਹਿੰਦੇ ਉਹ ਤੇ ਵੈਸੇ ਚੱਲਣਾ ਚੱਲਣਾ ਵਾ, ਜਾਂ ਬੇਭਾਰਾ ਜਿਹਾ ਜੇ ਚੱਲਦਾ ਤੇ ਤੁਸੀਂ ਦੱਸ ਦਿਓ, ਇਹਨੂੰ ਨਾਲ ਲੈ ਲੈਂਦੇ ਆ, ਇਹ ਵੀ ਪੋਤਰਾ ਜੀ ਆਪਣਾ। ਤੇ ਇਹ ਤੁਹਾਡਾ ਬੜਾ ਧੰਨਵਾਦ ਆ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦੇ ਰਹੇ ਜੇ। ਤੇ ਵੇਖ ਲਓ ਇੱਧਰ, ਇਹ ਆਪਣਾ ਰੋਸ਼ਨ ਨਾਂ ਤੇ ਚਲੋ ਗਲਤੀ ਨਾਲ ਰੱਖਿਆ ਗਿਆ, ਰੋਸ਼ਨ ਨਹੀਂ ਰੱਖਣਾ ਚਾਹੀਦਾ, ਹਨੇਰਾ ਰੱਖਣਾ ਚਾਹੀਦਾ, ਜਿੱਦਾਂ ਦਾ ਸਾਲੇ ਦਾ ਮੂੰਹ। ਤੇ ਚਲੋ ਗਲਤੀ ਹੋ ਗਈ ਇਹਦੇ ਨਾਲ, ਰੋਸ਼ਨ ਰੱਖਿਆ ਗਿਆ। ਰੋਸ਼ਨਾ, ਕਰ ਗੱਲਬਾਤ ਕੋਈ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ ਜੇ ਮੇਰੇ ਭੈਣ ਭਰਾਵੋ, ਠੀਕ ਹੋ ਤੁਸੀਂ? ਆਹ ਸਾਡਾ ਬੁੱਢਾ ਹੈ ਨਾ, ਬਹੁਤ ਗੰਦਾ ਆ।
ਤੇ ਜੇ ਤੁਸੀਂ ਚਾਹੁੰਦੇ
ਜੇ ਤੁਸੀਂ ਚਾਹੁੰਦੇ ਸਾਡੀਆਂ ਵੀਡੀਓ ਵੇਖਣੀਆਂ ਤੇ ਮਿਲੀਅਨ ਮਿਲੀਅਨ ਤੱਕ ਪਹੁੰਚਾਓ ਸਾਡੀਆਂ ਵੀਡੀਓ। ਸਾਡੀ ਵੀਡੀਓ ਬਹੁਤ ਸ਼ੇਅਰ ਕਰੋ, ਲਾਈਕ ਕਰੋ, ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ। ਸਾਡੀਆਂ ਵੀਡੀਓ ਹੋਰ ਨਵੀਆਂ ਨਵੀਆਂ ਵੀਡੀਓ ਬਣਾਵਾਂਗੇ।
ਅੱਛਾ, ਕਹਿਣ ਦਾ ਭਾਵ ਵੀ ਇਹ ਬਾਂਦਰ ਜਿਹਾ ਕਹਿੰਦਾ ਵੀ ਤੁਸੀਂ ਸਾਡੀਆਂ ਵੀਡੀਓ ਨੂੰ ਪਿਆਰ ਦਿਓ, ਮਿਲੀਅਨ ਤੱਕ ਕਹਿੰਦਾ ਪਹੁੰਚਾਓ। ਮੈਂ ਇਹੋ ਜਿਹੀਆਂ ਸ਼ਕਲਾਂ ਮਿਲੀਅਨ ਤੱਕ ਨਹੀਂ ਜਾਂਦੀਆਂ ਹੁੰਦੀਆਂ, ਹਨਾ। ਤੇ ਬੜਾ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਦੇ ਰਹੇ ਜੇ। ਤੇ ਆਪਣਾ ਵੀਡੀਓ ਬੜੀਆਂ ਬੜੀਆਂ ਸ਼ਾਰਟ ਤਾਂਹ ਤੱਕ ਜਾਂਦੀਆਂ ਨੇ, ਹਨਾ। ਤੇ ਇਦਾਂ ਹੀ ਆਪਾਂ ਲਗਾਤਾਰ ਨਵੀਂ ਤੋਂ ਨਵੀਂ ਵੀਡੀਓ ਜਿਹੜੀਆਂ ਪਾਈ ਜਾਵਾਂਗੇ। ਤੇ ਰੋਸ਼ਨ ਨਾਲ ਕਰਨੀ ਗੱਲ ਕੋਈ ਦਰਸ਼ਕਾਂ ਨਾਲ? ਅੱਛਾ, ਗੱਲ ਇਹ ਵੀ ਇੱਕ ਸ਼ਿਕਾਇਤ ਹੋਰ ਆ ਗਈ ਸਾਡੇ ਚੈਨਲ ਤੇ। ਮੇਰਾ ਭਰਾ ਰਾਹੁਲ, ਉਹ ਵੀ ਸਾਡੇ ਚੈਨਲ ਤੇ ਆ, ਉਹਨੂੰ ਵੀ ਤੁਹਾਨੂੰ ਵਿਖਾਵਾਂਗੇ। ਤੇ ਮਤਲਬ ਜਿਹੜਾ ਅਸੀਂ ਤੇ ਤੁਹਾਡਾ ਜੇ ਮਨੋਰੰਜਨ ਕਰਦੇ ਹਾਂ, ਹਨਾ, ਤੁਹਾਨੂੰ ਵਧੀਆ ਕਮੇਡੀ ਗੱਲਾਂ ਦੱਸਣੇ ਆ, ਮਤਲਬ ਵੀ ਚਲੋ ਤੁਸੀਂ ਯਾਰ ਖੁਸ਼ ਰਹੋ, ਹਨਾ। ਤੇ ਤੁਹਾਡਾ ਧੰਨਵਾਦ ਆ। ਇੱਕ ਦੋ ਵੀਰ ਗਲਤ ਕਮੈਂਟ ਕਰਦੇ ਆ, ਚੱਲ ਉਹਨਾਂ ਦਾ ਵੀ ਧੰਨਵਾਦ ਆ। ਤੇ ਜਿਹੜੇ ਗਲਤ ਕਮੈਂਟ ਕਰਦੇ ਆ, ਮੇਰੇ ਵੱਲੋਂ ਉਹਨਾਂ ਨੂੰ ਲਾਹਨਤਾਂ ਵਾ ਵੀ ਮੇਰੇ ਸਾਲਿਓ, ਜੇ ਨਹੀਂ ਤੁਹਾਡੇ ਕੋਲ ਜਰਿਆ ਜਾਂਦਾ ਤੇ ਤੁਸੀਂ ਨਾ ਵੇਖੋ। ਤੇ ਇਹ ਉਹ ਨਹੀਂ ਆ ਵੀ ਜਿਹੜਾ ਇਹ ਬੁੱਢਾ ਉਹ ਨਹੀਂ ਆ ਵੀ ਜਿਹੜਾ ਕਹੇਗਾ ਵੀ ਭਾਜੀ ਗਲਤ ਕਮੈਂਟ ਹੈ, ਭਾਜੀ ਭਾਜੀ ਕਹਿਣ ਵਾਲਾ ਨਹੀਂ ਆ। ਜੇ ਬੰਦੇ ਦੇ ਬਣ ਜਾਓ ਪੁੱਤ, ਕਮੈਂਟ ਕਰਿਆ ਕਰੋ ਸਹੀ। ਇਹ ਇੱਕ ਅੱਧਾ ਬੰਦਾ ਵਾ ਜਿਹੜਾ ਗਲਤ ਕਮੈਂਟ ਕਰਦਾ ਵਾ। ਤੇ ਜੇ ਤੂੰ ਨਹੀਂ ਵੀਡੀਓ ਵੇਖਣੀ ਆ, ਨਾ ਵੇਖ, ਤੇ ਕਮੈਂਟ ਮੇਰਾ ਭਰਾ ਗਲਤ ਨਾ ਕਰਿਆ ਕਰ, ਤੇ ਕਮੈਂਟ ਵਧੀਆ ਕਰਿਆ ਕਰੋ ਯਾਰ। ਤੁਹਾਡੇ ਕਰਕੇ ਵੇਖੋ ਆਪਾਂ ਬਣਾਉਂਦੇ ਰਹਿੰਦੇ ਹਨਾ, ਨਹੀਂ ਤੇ ਸਾਨੂੰ ਕੀ ਆ। ਤੁਹਾਡੇ ਕਰਕੇ, ਤੁਹਾਡੇ ਪਿਆਰ ਦੇ ਸਦਕਾ ਵੀਡੀਓ ਬਣਾਈ ਦੀਆਂ। ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ, ਸਗੋਂ ਸਾਡਾ ਵੀ ਹੌਸਲਾ ਮਤਲਬ ਵਧੇ ਵੀ ਸਾਡੇ ਨਾਲ ਲੋਕ ਪਿਆਰ ਕਰਦੇ। ਬਾਕੀ ਜਿਹੜੇ ਗਲਤ ਕਮੈਂਟ ਕਰਦੇ ਆ, ਉਹਨਾਂ ਦਾ ਵੀ ਧੰਨਵਾਦ ਆ। ਇੱਕ ਅੱਧਾ ਬੰਦਾ ਹੀ ਆ, ਲੇਕਿਨ 100 ਤੋਂ 1% ਜਿਹੜਾ ਬੰਦਾ ਗਲਤ ਕਮੈਂਟ ਕਰਦਾ, ਬਾਕੀ 99% ਜਿਹੜੇ ਵਧੀਆ ਕਮੈਂਟ ਸਾਨੂੰ ਆ ਰਹੇ ਆ। ਮਤਲਬ ਬੰਦੇ ਬਣ ਜਾਓ ਯਾਰ, ਇਹ ਪਿਆਰ ਆ ਤੁਹਾਡਾ, ਦਿਲੋਂ ਸਤਿਕਾਰ ਆ। ਤੁਸੀਂ ਚਲੋ ਵੀਡੀਓ ਸਾਡੀਆਂ ਵੇਂਹਦੇ ਜੇ, ਹਨਾ, ਤੇ ਕੋਈ ਨਹੀਂ, ਲਾਈਵ ਚੱਲਦਾ ਰਹੂ। ਤੇ ਲਾਈਵ ਹੋਣ ਦਾ ਮੇਰਾ ਕਾਰਨ ਇਹ ਹੁੰਦਾ ਯਾਰ, ਮੈਂ ਕਹਿੰਦਾ ਵੀ ਤੁਹਾਨੂੰ ਆਪਣਾ ਕਹਿਣ ਦਾ ਭਾਵ ਵੀ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਦਿਆ ਕਰੀਏ, ਹਨਾ। ਤੇ ਰੋਸ਼ਨਾ, ਕਰਨੀ ਕੋਈ ਗੱਲ?
ਨਹੀਂ ਜੀ।
ਕਰ ਤੇ ਸਹੀ ਕੋਈ ਗੱਲ।
ਕੀ ਕਰਾਂ, ਤੂੰ ਕਰਦਾ ਨਹੀਂ ਕਰੋ।
ਓ ਮਾਮਾ ਦੱਸ, ਮੂੰਹ ਪੂਰਾ ਵਿਖਾ, ਦੰਦ ਕੱਢ ਭਲਾ।
ਨਹੀਂ ਪਤਾ ਦਾਦੀ ਲੱਗੀ।
ਆ ਵੇਖੋ, ਰੋਸ਼ਨ ਦੇ ਸਾਲੇ ਦਾ ਮੂੰਹ ਏਦਾਂ ਵਾ ਜਿੱਦਾਂ ਪੁਰਾਣੇ ਸਮਿਆਂ ਦੇ ਦਰਵਾਜ਼ੇ ਨਹੀਂ ਹੁੰਦੇ, ਤੇ ਕੋਈ ਉਹਦਾ ਫੁੱਲ ਐਨ ਹੁੰਦਾ ਸੀ, ਕੋਈ ਐਨ ਹੁੰਦਾ ਸੀ, ਤੇ ਮੂੰਹ ਖੋਲ੍ਹੀਂ, ਓਦਾਂ ਹੀ ਇਹਦੇ ਮੂੰਹ ਆ ਸਾਲੇ ਦਾ, ਕੋਈ ਦੰਦ ਇਹਦਾ ਐਨ ਹੋਇਆ, ਕੋਈ ਐਨ ਹੋਇਆ।
ਮੈਂ ਕੋਈ ਚੰਗੀ ਗੱਲ ਨਹੀਂ ਹੋਈ।
ਤੇ ਤੁਹਾਡਾ ਧੰਨਵਾਦ ਹੈ। ਚੱਲ ਕਰ ਗੱਲ ਕੋਈ, ਦੱਸ ਮਾਮਾ ਉਹਨਾਂ ਨੂੰ, ਦਰਸ਼ਕਾਂ ਨੂੰ ਪੁੱਛ ਵੀ ਤੁਹਾਨੂੰ ਤਾਂ ਪੁੱਛ ਵੀ ਭਾਜੀ ਤੁਹਾਨੂੰ ਮੇਰਾ ਮੂੰਹ ਕਿੱਦਾਂ ਦਾ ਲੱਗਦਾ, ਕਹਿ।
ਭਾਜੀ, ਤੁਹਾਨੂੰ ਮੇਰਾ ਮੂੰਹ ਨਹੀਂ ਸਹੀ ਲੱਗਦਾ ਲਾ ਲੱਗੇ, ਬਸ ਸਾਡੀ ਵੀਡੀਓ ਜਿਹੜੀ ਹੈ ਨਾ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ,
ਤੁਸੀਂ ਦੱਸੋ ਵੀ, ਇੱਕ ਵਾਰੀ ਦੱਸੋ ਵੀ ਇਹਦੇ ਮੂੰਹ ਨੂੰ ਕਿੰਨੀਆਂ ਲਾਹਨਤਾਂ ਪਾਉਂਦੇ ਜੇ। ਮੈਂ ਤੇ 100 ਚੋਂ 100 ਹੀ ਪਾਵਾਂਗਾ। ਨਹੀਂ ਯਾਰ, ਬੰਦਾ ਵਧੀਆ ਰੋਸ਼ਨ, ਬਹੁਤ ਹੀਰਾ ਬੰਦਾ ਵਾ। ਇਹਦੇ ਨਾਲ ਮੈਂ ਨਵੀਆਂ ਤੋਂ ਨਵੀਆਂ ਵੀਡੀਓ ਇਹਦੇ ਨਾਲ ਲੈ ਕੇ ਆਇਆ ਕਰਾਂਗੇ, ਹਨਾ। ਰੋਸ਼ਨ ਹੱਸਦੇ ਖੇਡਦੇ ਰਹੀਦਾ ਵਾ। ਰੋਸ਼ਨ ਬਹੁਤ ਹੀਰਾ ਬੰਦਾ। ਬਾਕੀ ਚਲੋ ਯਾਰ, ਵਧੀਆ ਵੀਡੀਓ। ਹੁਣ ਆਪਾਂ ਕਮੇਡੀ ਜਿਹੜੀਆਂ ਦੋ ਦੋ, ਆਪਣਾ 5-5 ਮਿੰਟਾਂ ਦੀ ਜਿਹੜੀ ਆਪਾਂ ਵੀਡੀਓ ਪਾਉਂਦੇ ਆ ਨਾ, ਸ਼ਾਰਟ ਤੇ ਤੁਸੀਂ ਵੇਂਹਦੇ ਵੇਂਹਦੇ ਜੇ, ਜਿਹੜੀ 5-5 ਮਿੰਟ ਦੀ ਆਪਾਂ ਵੀਡੀਓ ਪਾਉਂਦੇ ਆ, ਉਹ ਵੀਡੀਓ ਜ਼ਰੂਰ ਵੇਖਿਆ ਕਰੋ, ਉਹ 'ਚ ਜ਼ਿਆਦਾ ਕਮੇਡੀ ਹੁੰਦੀ ਜੇ। ਜਦੋਂ ਆਪਾਂ ਉਹ ਕਮੇਡੀ ਕਰਨੇ ਆ ਨਾ, ਸਾਡਾ ਬੜਾ ਹਾਸਾ ਨਿਕਲਦਾ ਵੀ ਮੈਂ ਵੀ ਵੇਖ ਲਓ ਕਿ ਆਟੋਮੈਟਿਕ ਗੱਲਾਂ ਜਿਹੜੀਆਂ ਲਿਖੀਆਂ ਆਉਂਦੀਆਂ ਵਾ, ਲਿਖੀਆਂ ਮਤਲਬ ਆਪਣੇ ਆਪ ਹੀ ਨਿਕਲੀ ਜਾਂਦੀਆਂ ਕਮੇਡੀ ਗੱਲਾਂ। ਉਹ ਤੁਸੀਂ ਲਾਈਵ ਜਿਹੜਾ ਵੇਖਿਆ ਕਰੋ। ਤੇ ਕਹਿਣ ਦਾ ਭਾਵ ਵੀ ਉਹ ਲਾਈਵ ਕਹਿੰਦੇ ਆ, ਉਹ ਜਿਹੜੀ 5-7 ਮਿੰਟਾਂ ਦੀ ਵੀਡੀਓ ਚ ਬੜੀ ਕਮੇਡੀ ਹੁੰਦੀ ਜੀ, ਉਹ ਫੁੱਲ ਵੇਖਿਆ ਕਰੋ, ਉਹਨੂੰ ਸ਼ੇਅਰ ਵੀ ਕਰਿਆ ਕਰੋ, ਹਨਾ। ਤੇ ਬਾਕੀ ਇਹ ਆ ਵੀ ਗੱਲਬਾਤ ਕਾਹਦੀ ਯਾਰ, ਤੁਹਾਡਾ ਧੰਨਵਾਦ ਆ, ਤੁਸੀਂ ਇਸ ਚੈਨਲ ਨੂੰ ਬਹੁਤ ਪਿਆਰ ਦੇਂਦੇ ਜੇ। 1000 ਤੋਂ ਤੁਰੇ ਆ, ਅੱਜ 20-21 ਹਜ਼ਾਰ ਹੋ ਗਿਆ ਵਾ। ਤੇ ਮਹੀਨੇ 2 ਮਹੀਨਿਆਂ ਦੇ ਵਿੱਚ ਤੁਸੀਂ ਇੰਨਾ ਕੁ ਪਿਆਰ ਬਖਸ਼ਿਆ, ਇੰਨਾ ਸਤਿਕਾਰ ਬਖਸ਼ਿਆ, ਤੁਹਾਡਾ ਦਿਲੋਂ ਧੰਨਵਾਦੀ ਆ, ਹੈਂ। ਤੇ ਚਲੋ, ਓਕੇ, ਬਾਏ, ਟਾਟਾ। ਜੇ ਕੋਈ ਗਲਤੀ ਹੋ ਗਈ ਆ, ਮੇਰੇ ਕੋਲ ਮਾਫੀ ਮੰਗ ਲਿਓ। ਜੇ ਮੇਰੇ ਕੋਲ, ਸੌਰੀ, ਮੈਂ ਮਾਫੀ ਮੰਗ ਲਾਂਗਾ। ਜੇ ਕੋਈ ਤੁਹਾਡੇ ਕੋਲ ਹੋ ਗਈ, ਤੁਸੀਂ ਮਾਫੀ ਮੰਗ ਲਿਓ ਕਮੈਂਟਾਂ 'ਚ। ਜੇ ਕੋਈ ਮਾੜਾ ਚੰਗਾ ਬੋਲਿਆ ਗਿਆ ਵਾ ਤੇ ਕਮੈਂਟਾਂ 'ਚ ਮਾਫੀ ਮੰਗ ਲਓ, ਤੇ ਨਹੀਂ ਤੇ ਭਰਾ ਮੈਂ ਮੰਗ ਲੈਂਦਾ ਨਾ। ਤੇ ਤੁਹਾਡਾ ਬਹੁਤ ਧੰਨਵਾਦ, ਤੁਹਾਡਾ ਦਿਲੋਂ ਪਿਆਰ, ਦਿਲੋਂ ਸਤਿਕਾਰ ਆ। ਤੁਸੀਂ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਜੇ। ਰੋਸ਼ਨ, ਇੱਕ ਵਾਰੀ ਬਾਏ ਬਾਏ ਕਰ ਓਏ।
ਬਾਏ ਭਾਈ, ਬਾਏ।
ਪੂਰਾ ਮੂੰਹ ਖੋਲ ਕੇ ਕਹਿ।
ਪੂਰਾ ਮੂੰਹ ਖੋਲ ਕੇ ਕਹਿ।
ਗੱਲ ਕਰ।
ਲਓ ਵੀ ਰੋਸ਼ਨ ਵੱਲੋਂ ਤੁਹਾਨੂੰ ਬਹੁਤ ਪਿਆਰ ਆ, ਤੁਹਾਡਾ ਸਤਿਕਾਰ ਆ। ਅੱਗੇ ਤੋਂ ਰੋਸ਼ਨ ਨੂੰ ਵੀਡੀਓ ਚ ਲਿਆ ਕਰਾਂਗੇ, ਹਨਾ? ਤੇ ਧੰਨਵਾਦ, ਮੈਨੂੰ ਇੰਨਾ ਪਿਆਰ ਦਿੰਦੇ ਜੇ।
ਧੰਨਵਾਦ, ਇੰਨਾ ਪਿਆਰ ਦਿੰਦੇ ਸਾਨੂੰ। ਹੋਰ ਮੇਰੇ ਪਾਪਾ ਜੀ ਨੂੰ ਬਹੁਤ ਬਹੁਤ ਪਿਆਰ ਦਿੰਦੇ ਤੁਸੀਂ।
ਬਿਲਕੁਲ।
ਵਧੀਆ ਗੱਲ ਆ ਤੁਹਾਡੀ, ਇੰਨਾ ਹੀ ਪਿਆਰ ਦਿਓ ਮੇਰੇ ਪਾਪਾ ਜੀ ਨੂੰ।
ਬਾਸੀਆਂ ਹੁੰਦਾ ਪਈਆਂ ਜੀ। ਤੇ ਬਹੁਤ ਧੰਨਵਾਦ, ਠੀਕ ਆ, ਬਹੁਤ ਹੀ ਤੁਹਾਡੀ ਮਿਹਰਬਾਨੀ, ਸ਼ੁਕਰੀਆ, ਤੁਸੀਂ ਇੱਥੋਂ ਤੱਕ ਸਾਨੂੰ ਲੈ ਕੇ ਆਏ, ਤੁਹਾਡਾ ਬਹੁਤਾ ਬਹੁਤਾ ਧੰਨਵਾਦ। ਅੱਗੇ ਸ਼ਾਰਟ ਲਗਾਤਾਰ ਆਉਣਗੇ, ਹਨਾ? ਜੇ ਸ਼ਾਰਟਾਂ ਦਾ ਹੀ ਤੁਸੀਂ ਬੜਾ ਪਿਆਰ ਦੇ ਰਹੇ ਜੇ, ਤੁਹਾਡਾ ਬੜਾ ਧੰਨਵਾਦ। ਫੇਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ, ਤੁਸੀਂ ਸਾਡੇ YouTube ਨੂੰ ਇੰਨਾ ਪਿਆਰ ਦਿੱਤਾ। ਸੋ ਧੰਨਵਾਦ। Okay, bye, hello, love you. ਕਿੱਥੋਂ ਸੇਵ ਹੋਣਾ ਮੁੰਡਿਆ? ਇੱਥੋਂ ਐਂਡ।